ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ, ਪਿਆਰ ਭਰੀ ਸਭ ਨੂੰ ਤੇ ਵਾਹਿਗੁਰੂ ਤੰਦਰੁਸਤੀ ਰੱਖੇ ਆਪਾਂ ਨੂੰ ਸਭ ਨੂੰ, ਸਾਰਿਆਂ ਨੂੰ, ਉਹੀ ਮੇਰੇ ਬਾਹਰਲੇ ਅੰਦਰਲਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਨੂੰਹਾਂ ਧੀਆਂ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ, ਹਨਾ। ਕੰਮ ਕਰਦੇ ਨੂੰ ਗਰਮੀ ਬਹੁਤ ਜ਼ਿਆਦਾ ਆਉਂਦੀ ਆ ਪੁੱਤ, ਬਹੁਤ ਜ਼ਿਆਦਾ। ਜਿੱਥੇ ਹਵਾ ਲੱਗਦੀ ਆ ਉੱਥੇ ਤਾਂ ਵਧੀਆ ਲੱਗਦੀ ਆ, ਨਹੀਂ ਤਾਂ ਬੰਦਾ ਪਸੀਨੇ ਨਾਲ ਨੁੱਚੜਦਾ ਕੰਮ ਕਰਦਾ, ਹਨਾ। ਤੇ ਇੰਨੀ ਜ਼ਿਆਦਾ ਗਰਮੀ ਹੈ ਤੇ ਨਾ ਹੀ ਆਪਾਂ ਨੂੰ ਧੰਦਿਆਂ ਬਿਨਾਂ ਸਰਦਾ। ਜਿਹੜੇ ਵਿੱਢੇ ਹੋਏ ਨੇ ਧੰਦੇ, ਉਹ ਆਪਾਂ ਨੂੰ ਕਾਰੋਬਾਰ ਕਰਨੇ ਪੈਂਦੇ ਨੇ। ਤੇ ਇੱਦਾਂ ਦੀਆਂ ਗੱਲਾਂ ਪੁੱਤ ਆਪਣੀਆਂ ਚੱਲੀ ਜਾਂਦੀਆਂ ਨੇ। ਗਾਂ ਦੀ ਧਾਰ ਚੋ ਲਈ ਆਪਾਂ, ਮੱਝਾਂ ਦੀ ਚੋਵਾਂਗੇ। ਜੋ ਤਾਂ ਇੱਧਰ ਨੂੰ ਵਗ ਗਿਆ ਕੰਮ ਤੇ, ਤੇ ਖੇਤ ਨੱਕੇ ਲਾਉਣ ਗਏ ਨੇ ਮੋਟਰਾਂ ਤੇ, ਲਾਈਟ ਆ ਰਹੀ ਹੈ। ਤੇ ਤਰਸੇਮ ਨੂੰ ਪਹਿਲਾਂ ਕੰਮ ਧੰਦੇ ਤੁਹਾਨੂੰ ਪਤਾ ਹੀ ਆ ਕਬੀਲਦਾਰੀਆਂ ਦੇ, ਇੱਧਰ ਵਗ ਜਾ ਉੱਧਰ ਆ ਜਾ, ਇਕੱਲੇ ਜਣਿਆਂ ਨੂੰ ਬਹੁਤ ਜ਼ਿਆਦਾ ਕੰਮ ਰਹਿੰਦੇ ਨੇ, ਹਨਾ। ਇੱਕ ਸਾਰਿਆਂ ਦੀ ਵਿਚਾਰਾ ਦੇਖਭਾਲ ਕਰਦਾ, ਇੱਕ ਨਾ ਅੱਧੇ ਦਾ ਤਾਂ ਕੁਛ ਦੁਖਦਾ ਹੀ ਰਹਿੰਦਾ। ਅੱਜ ਅਮਨ ਨੂੰ ਵੀ ਬੁਖਾਰ ਚੜ੍ਹ ਗਿਆ, ਉਹਨੂੰ ਵੀ ਦਵਾਈ ਦਵਾਈ ਆ। ਹਲੇ ਨੀਤੂ ਨੂੰ ਅੱਜ ਲੈ ਕੇ ਜਾਣਾ ਸੀ, ਕੰਮ ਤੋਂ ਲੇਟ ਹੋ ਗਿਆ। ਕਹਿੰਦੀ ਪੁੱਤ ਮੈਂ ਤਿੰਨ ਵਜੇ ਲੈ ਜੂ, ਤਿੰਨ ਵਜੇ ਨੂੰ ਹੋਰ ਪਾਸੇ ਕੰਮ ਹੋ ਗਿਆ, ਕੱਲ੍ਹ ਨੂੰ ਲੈ ਕੇ ਜਾਵਾਂਗੇ। ਤੇ ਪਰਸੋਂ ਤਾਂ ਐਤਵਾਰ ਹੈ, ਕੱਲ੍ਹ ਨੂੰ ਵਾਰ ਹੈ ਨਾ। ਮੈਂ ਤਾਂ ਹੀ ਕਹੂੰ ਵਾਰ ਸੰਡੇ ਮੰਡੇ ਮੈਨੂੰ ਨਹੀਂ ਆਉਂਦੇ, ਮੇਰੇ ਤਾਂ ਵਾਰ ਐਤਵਾਰ ਜੁੰਮਾ ਇਹ ਦਿਨ ਨੇ ਸਾਰੇ। ਤੇ ਅੱਗੇ ਦੱਸਦੇ ਹਾਂ ਤੁਹਾਨੂੰ ਗੱਲਾਂ ਬਾਤਾਂ। ਧਾਰਾਂ ਚੋਂਦੇ ਹਾਂ, ਇੱਕ ਆਪਣੀ ਮੱਝ ਮਿਲਦੀ ਨਹੀਂ ਹੈਗੀ, ਉਹਦਾ ਦੱਸ ਕੀ ਕਰੀਏ। ਹਲੇ ਦੋ ਤਿੰਨ ਮਹੀਨੇ ਸੂਈ ਨੂੰ ਹੋਏ ਨੇ, ਹਲੇ ਪਤਾ ਨਹੀਂ ਕੀ ਕਰਦੀ ਆ ਉਹ। ਰੱਜੀ ਪੁੱਜੀ ਖੜੀ ਆ, ਕਾਲੀ ਘੱਟ ਵਰਗੀ ਨਿਕਲੀ। ਚੰਗਾ ਟੋਬੇ 'ਚ ਨਹਾਉਂਦੀਆਂ ਨੇ ਮਾਰ ਮਾਰ ਬੂਚੀਆਂ, ਤੇ ਤਾਂ ਵੀ ਨਹੀਂ ਦੁੱਧ ਦਿੰਦੀਆਂ, ਪਤਾ ਨਹੀਂ ਕਿਉਂ ਕੀ ਹੋਇਆ ਪਸ਼ੂਆਂ ਨੂੰ। ਤੇ ਨਾਲੇ ਕੋਈ ਖਾਣ ਪੀਣ ਦਾ ਇਹਨਾਂ ਨੂੰ ਤੋੜਾ ਨਹੀਂ ਹੈਗਾ, ਬਹੁਤ ਜ਼ਿਆਦਾ ਖਾਂਦੀਆਂ ਨੇ ਇਹ ਸੁੱਖ ਨਾਲ। ਆਪਾਂ ਦੁੱਧ ਦੇ ਲਾਲਚ ਨਾਲ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ। ਗਾਈ ਆਪਣੀ ਅੱਗੇ ਨੂੰ ਵਧੀਆ ਠੀਕ ਆ, ਕੱਖ ਖਾਂਦੀ ਆ, ਗਲ ਦਾ ਸੋਜਾ ਸਾਰਾ ਢਲ ਗਿਆ। ਤੇ ਅਸੀਂ ਡਰਦਿਆਂ ਨੇ ਲਵਾ ਤੇ ਟੀਕੇ ਉਹਦੇ ਗਲ ਘੋਟੂ ਵਾਲੇ, ਉਹਦੇ ਨਾਲ ਦੁੱਧ ਸੁੱਕ ਗਈ। ਕੱਲ੍ਹ ਦਾ ਹੁਣ ਬਹੁਤ ਫਰਕ ਪਈ ਜਾਂਦਾ। ਤੇ ਉਹਦੇ ਲੜਿਆ ਤੀ ਕੁਛ ਗਲ 'ਚ ਕੁਛ, ਗਲ ਦੋਏ ਪਾਸੇ ਇੰਨਾ ਸੁੱਜ ਗਿਆ ਸੀ ਬਹੁਤ ਜ਼ਿਆਦੇ। ਤੇ ਮਹਾਰਾਜ ਨੇ ਕਿਰਪਾ ਕਰਤੀ, ਸੋਜਾ ਢਲ ਗਿਆ, ਠੀਕ ਆ ਗਾਈ ਤੋਂ। ਕੱਖ ਵੀ ਖਾਂਦੀ ਆ ਵਿਚਾਰੀ, ਹੌਲੀ ਹੌਲੀ ਗਾਲਾ ਕਰਦੀ ਤੀ ਤੇ ਹੌਲੀ ਹੌਲੀ ਉਹ ਪਾਣੀ ਪੀਂਦੀ ਤੀ, ਹਨਾ। ਜਿਵੇਂ ਆਪਣਾ ਗਲ ਦੁਖਦਾ ਜੇ ਕੁਛ ਲੰਘਦਾ ਨਹੀਂ, ਗਾਉਂਦੀ ਜਾਈਏ, ਬੋਲ ਕੇ ਨਹੀਂ ਦੱਸਦੀ ਤੀ। ਜਦੋਂ ਤਰਸੇਮ ਜਾਂਦਾ ਤੀ ਉਹਦੇ ਸਿਰ ਤੇ ਬੂਥ ਧਰ ਲੈਂਦੀ ਤੀ, ਮੋਢੇ ਤੇ ਜਦੋਂ ਮੈਂ ਜਾਂਦੀ ਤੀ ਕੋਲੇ ਮੇਰੇ ਤੇ ਧਰ ਲੈਂਦੀ ਤੀ, ਹਨਾ। ਵਿਚਾਰੀ ਆ ਬੋਲ ਕੇ ਐਂ ਦੱਸਦੀ ਤੀ ਦੁੱਖ ਮੈਥੋਂ ਖਾਧੇ ਨਹੀਂ ਜਾਂਦੇ। ਉੱਠ ਉੱਠ ਕੇ ਫਿਰ ਫਿਰ ਅਸੀਂ ਰਾਤੀ ਗਾਲ ਦੇਖਦੇ ਵੀ ਗਾਲਾਂ ਕਰਦੀ ਹੈ, ਗਾਲਾਂ ਕਰਦੀ ਹੈ, ਗਾਲਾਂ ਵਿਚਾਰੀ ਬੋਚ ਬੋਚ ਕੇ ਕਰਦੀ ਹੈ, ਟੇਢਾ ਜਿਹਾ ਮੂੰਹ ਕਰਕੇ। ਕਿਉਂ ਗਲ ਦੀ ਪ੍ਰੋਬਲਮ ਸਾਰੇ ਹੀ ਡੰਗਰ ਪਸ਼ੂ ਦੀ ਤੇ ਬੰਦਿਆਂ ਦੀ ਇੱਕੋ ਜਿਹਾ ਹੀ ਹੁੰਦਾ ਦੁੱਖ, ਇਹ ਗਲੇ ਦਾ ਹੁੰਦਾ ਜਿਹੜਾ। ਮਹਾਰਾਜ ਨੇ ਬਹੁਤ ਵਧੀਆ ਕੀਤਾ, ਗਾਈ ਨੂੰ ਆਪਣੀ ਨੂੰ ਆਰਾਮ ਹੈ, ਕੋਈ ਨਾ ਦੁੱਧ ਕੱਲ੍ਹ ਦਾ ਫਰਕ ਪੈ ਗਿਆ, ਚੜ੍ਹ ਜੂਗੀ। ਵਾਹਿਗੁਰੂ ਸਭ ਦੇ ਡੰਗਰਾਂ ਨੂੰ ਐਂ ਤੰਦਰੁਸਤੀ ਰੱਖੇ, ਹਨਾ, ਜਿਵੇਂ ਆਪਣੀ ਗਾਈ ਆਰਾਮ ਆਈ ਹੈ। ਫਿਰ ਅਸੀਂ ਡਰ ਗਏ ਤੇ
ਦੇਖੋ ਜੀ, ਆਪਣਾ ਇੱਧਰ ਹਨਾ ਮਤਲਬ ਇੰਨਾ ਅਚਾਰ ਕੱਢ ਦਿੱਤਾ ਜੋਤ ਨੇ ਟੁਕ ਟੁਕ ਕੇ, ਤੇ ਜੋਤ ਉਧਰੋਂ ਚੁਗ ਰਿਹਾ ਹੈਗਾ ਅਮ, ਕੀ ਕਹਿੰਦੇ ਹੁੰਦੇ ਅਮਰੂਦ। ਉਹ ਸੰਗਦਾ ਗਾ ਮੇਰੇ ਬਲੌਗ ਨਾਲ ਨਾ, ਸੰਗਦਾ ਗਾ ਬਣਾ ਜਾ। ਤੇ ਆਪਣੀ ਬੀਬੀ ਆਈ ਇੱਧਰ। ਬੀਬੀ, ਰੋਟੀਆਂ ਪਾਉਣੀਆਂ?
ਰੋਟੀਆਂ ਤੇ ਦਵਾਈ ਲਾਵਾਂਗੇ ਪਹਿਲਾਂ। ਜੋਤ ਥੱਲੋਂ ਅਮਰੂਦ ਚੁਗਦਾ, ਮੱਝਾਂ ਹੀ ਖਾ ਲੈਣਗੀਆਂ।
ਕਿੱਥੇ ਆ? ਹੈਂ।
ਜੀ ਤਾਂ ਕਰਦਾ ਨਹਾਈਏ, ਪਰ ਤੁਰਿਆ ਨਹੀਂ ਆਂਦਾ।
ਪਾਣੀ ਦੇਖੋ ਜੀ ਕਿੰਨਾ ਲੀਲਾ ਲੀਲਾ।
ਦਸ ਇੰਚੀ ਆ ਕੰਧ ਤਾਂ।
ਫੋਟੋ ਦਿੰਦੀ ਹੈ, ਦੇਖੋ ਜੀ,
ਤੇ ਬੇਬੇ ਨੂੰ ਫੜਾ ਕੇ ਆ ਬਾਲਟੀ।
ਬਲੂ ਬਲੂ। ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ।
ਕਿੰਨਾ ਹਰਾ ਭਰਿਆ ਖੇਤ ਲੱਗਦਾ ਹੈ ਨਾ, ਬਹੁਤ ਜ਼ਿਆਦਾ ਸੋਹਣਾ।
ਹਾਂਜੀ,
ਤੇ ਕਿੰਨਾ ਸੋਹਣਾ ਪਾਣੀ ਹੈ। ਲਾਈਟ ਭੱਜ ਗਈ ਹੁਣ।
ਉਹ ਦੇਖੋ, ਮਤਲਬ ਲੀਲਾ ਲੀਲਾ ਪਾਣੀ ਐ ਜੀ ਕਰਦੇ ਵੀ ਨਹਾ ਹੀ ਲਈਏ। ਦੇਖੋ ਕਿ ਡੂੰਘਾ ਵੀ ਐ ਬਹੁਤ ਆ ਇਹ, ਉਹੀ ਲੱਗਦਾ ਹੈਗਾ ਜੀ ਡੂੰਘਾ ਬਹੁਤ ਆਪਾਂ।
ਹੋਰ ਸੋਹਣਾ ਸੋਹਣਾ ਪਾਣੀ ਹੈ।
ਦੇਖੋ,
ਮੱਝਾਂ ਨੂੰ ਤਾਂ ਮੌਜ ਆ ਨਹਾਉਣ ਦੀ। ਤੇ ਦੇਖੋ ਹਰਿਆ ਭਰਿਆ ਖੇਤ,
ਉਹ ਆਪਣਾ ਸਿੱਧਾ ਲੰਬੇ ਵੱਟੇ ਤੇ ਆਪਣਾ ਖੇਤ ਹੈਗਾ। ਅਮਰੂਦ ਲੱਗੇ ਹੋਏ ਨੇ ਜੀ ਆਪਣੇ ਇੱਥੇ।
ਇੱਕ ਵੀ ਆਪਣਾ ਵੱਡਾ ਵੱਡਾ ਹੋ ਗਿਆ ਵਧੀਆ ਹਨਾ।
ਹਾਂਜੀ, ਇੱਧਰ ਲੱਗੀ ਵੀ ਆਪਣੀ ਬਾੜੀ, ਦੇਖੋ ਜੀ। ਉਹ ਲੱਗੇ ਹੋਏ ਸਾਡੇ ਤੋਰੀਆਂ।
ਆ ਜਾਓ।
ਆ ਦੇਖੋ, ਪਾਣੀ ਜਾਂਦਾ, ਇਹਦੀ ਆਵਾਜ਼ ਆਉਂਦੀ ਆ। ਪਾਣੀ ਨਾ ਇੰਨਾ ਸੋਹਣਾ ਲੱਗਦਾ ਹੈ, ਲੀਲਾ ਲੀਲਾ, ਬਸ ਨਹਾ ਲਈਏ। ਕਿਉਂ ਬੀਬੀ, ਜੀ ਕਰਦਾ ਨਹਾਉਣ ਦਾ?
ਹੋਰ ਆਹ ਦਵਾਈ ਚਾਰੀਏ ਮੱਝ ਨੂੰ।
ਮਤਲਬ ਇੱਕ ਦਿਨ ਨਾ ਇੰਨੀ ਗਰਮੀ ਸੀਗੀ ਬੀਬੀ ਚ ਨਹਾ ਵੀ ਨਹਾ ਲਈ।
ਹਾਂ ਹਾਂ,
ਨਹਾਤੀ ਸੀ ਬੀਬੀ?
ਇਹ ਤਾਂ ਨਹਾਉਣ ਨੂੰ ਜੀ ਕਰਦਾ, ਪਰ ਮੈਂ ਵਿੱਚ ਵੜਦੀ ਨਹੀਂ, ਡਰਦੀ ਵੀ ਨਿਕਲਿਆ ਨਹੀਂ ਜਾਂਦਾ।
ਨਾ, ਮੈਂ ਨਹਾਤੀ ਤਾਂ ਹੈਗੀ ਸੀ ਇੱਕ ਦਿਨ।
ਇੱਕ ਦਿਨ ਨਹਾਤੀ ਤੀ, ਬਾਹਲਾ ਵਧੀਆ ਤੀ, ਲ- ਲਾਈਟ ਚੱਲਦੀ ਤੀ। ਫਿਰ ਮੈਂ ਘਰੇ ਜਾ ਕੇ ਬਾਥਰੂਮ ਤੇ ਨਾਲੇ ਹੋਰ ਨਹਾ ਲਈ, ਨਾਲੇ ਲੀੜੇ ਬਦਲ ਲਏ। ਪਾਣੀ ਧੱਕਾ ਮਾਰਦਾ ਤੀ ਜਿਵੇਂ ਮੈਂ ਜਿਵੇਂ ਨਾ ਮੈਂ ਮੈਂ ਸੋਹਣੇ ਕੱਪੜੇ ਆਈ ਗਰਮੀ ਜੀ ਇੱਥੇ, ਮੈਂ ਤਾਂ ਵੜ ਗਈ ਵਿੱਚ, ਕੋਈ ਨਹੀਂ ਸੀ ਭਾਈ।
ਹਾਂ, ਅੱਛਾ,
ਸੋਹਣੇ ਚੁੰਨੀ, ਸੋਹਣੇ ਕੱਪੜੇ ਨਹਾ ਕੇ ਮੈਨੂੰ ਤਾਂ ਪਾਣੀ ਐ ਧੱਕੇ ਜਾ ਕੇ, ਫਿਰ ਮੈਂ ਤਾਂ ਪੰਜ ਮਿੰਟ ਨਹਾ ਕੇ ਵਧੀਆ ਤੇ ਨਿਕਲ ਕੇ ਬੋਚ ਕੇ ਜਾ ਕੇ ਬਾਥਰੂਮ ਚ ਮੈਂ ਦੁਬਾਰੇ ਹੋਰ ਨਹਾ ਲਈ, ਨਾਲੇ ਉੱਥੇ ਸੁੱਕੇ ਲੀੜੇ ਪਾ ਲਏ।
ਆਰਾਮਦਾਰੀ ਜੀ ਆ ਗਈ ਨਾ।
ਆਰਾਮਦਾਰੀ ਆ ਗਈ, ਸਾਰਾ ਦਿਨ ਗਰਮੀ ਨਿਕਲ ਗਈ, ਬਹੁਤ ਜ਼ਿਆਦਾ ਆਨੰਦ ਮਾਣ।
ਬੀਬੀ ਦੇਖ, ਮੈਂ ਇੰਨੇ ਕਰਮਾਂ ਵਾਲੀ ਆ, ਪਹਿਲੇ ਦਿਨ ਮੈਂ ਇਹਦੇ ਚ ਮੈਂ ਨਹਾਤੀ ਸੀ।
ਹਾਂ ਹਾਂ, ਨੀਤੂ ਨਹਾਤੀ ਤੀ ਫੇਰ।
ਸਭ ਤੋਂ ਪਹਿਲੇ ਦਿਨ ਚ ਜੀ, ਜਿੰਨ ਜਿੱਦਣ ਇਹ ਬਣਿਆ ਸੀਗਾ ਨਾ, ਮਤਲਬ ਪਹਿਲੇ ਦਿਨ ਪਾਣੀ ਪਾਇਆ ਸੀ ਉਦਣ, ਚਾਹੇ ਤੁਸੀਂ ਪੁਰਾਣੀਆਂ ਵੀਡੀਓਆਂ ਦੇਖ ਲਿਓ ਖੋਲ ਕੇ, ਪਹਿਲਾਂ ਮੈਂ ਨਹਾਤੀ ਸੀ ਇਸ ਪਾਣੀ 'ਚ।
ਹਾਂ ਹੋਰ ਮੱਝਾਂ ਨੂੰ ਬਹੁਤ ਆਰਾਮਦਾਰੀ ਹੈ,
ਆਹ ਦੇਖੋ ਜੀ, ਮੱਝਾਂ ਨੇ ਮੱਝਾਂ ਨੇ ਇੱਟਾਂ ਤੇ ਲਾ ਲਾ ਮਾਰ ਮਾਰ, ਦੇਖੋ ਜੀ, ਆ ਭੰਨਤੀ ਸਾਰੀ ਪੌੜੀ ਜੀ ਸਾਡੀ।
ਬਹੁਤ ਜ਼ਿਆਦਾ ਆਰਾਮਦਾਰੀ ਆ। ਮੱਝਾਂ ਆਉਂਦੀਆਂ ਨੇ, ਸਿੱਧੀਆਂ ਵੜਦੀਆਂ ਨੇ ਇੱਧਰ।
ਸਿੱਧੀਆਂ ਜੀ ਆ ਨਿਕਲਦੀਆਂ ਨਹੀਂ, ਚੁੱਭੀਆਂ ਲਾ ਲਾ ਨਹਾਉਂਦੀਆਂ ਨੇਗੀਆਂ।
ਹੋਰ ਸਿਰ ਡਬੋ ਲਾਉਂਦੀਆਂ ਨੇ ਵਿਚਾਰੀਆਂ, ਬਹੁਤ ਆਰਾਮਦਾਰੀ ਹੈ।
ਤੁਸੀਂ ਤਾਂ ਜੀ ਮੇਰੇ ਡੈਡੀ ਦੀ ਵੀਡੀਓ ਦੇਖੀ ਹੋਣੀ ਆ ਕਿ ਚੱਟਦੀਆਂ ਸੀਗੀਆਂ ਮੱਝਾਂ।
ਬਹੁਤ ਜ਼ਿਆਦਾ ਸਾਨੂੰ ਮੈਸਾਂ ਹੀ ਪਿਆਰ ਕਰਦੀਆਂ ਨੇ। ਤੁਹਾਨੂੰ ਦੱਸਿਆ ਵੀ ਗਾਂ ਢਿੱਲੀ ਹੋ ਗਈ ਤੇ ਤਰਸੇਮ ਜਾਵੇ ਉਹਦੇ ਮੋਢੇ ਤੇ ਬੂਤ ਧਰੇ, ਮੈਂ ਜਾਵਾਂ ਮੇਰੇ ਮੋਢੇ ਤੇ ਧਰੇ। ਵਾਹਿਗੁਰੂ ਨੇ ਕਿਰਪਾ ਕਰਕੇ ਗਾਂ ਨੂੰ ਵਧੀਆ ਆਰਾਮ ਕਰਤਾ।
ਤੇ ਜੀ ਮੈਂ ਧਾਰ ਵੀ ਪੂਰੀ ਵਧੀਆ ਚੋਲਾਨੀ ਅੱਜ। ਬੀਬੀ, ਸੋਹਣੀ ਚੋਈ ਸੀ ਨਾ ਧਾਰ?
ਹੋਰ ਬਾਹਲੀਆਂ ਸੋਹਣੀਆਂ ਧਾਰਾਂ ਮਾਰਦੀਆਂ, ਤੇਰੇ ਗਲ ਪਾ ਦੇਣਗੇ ਹਲੇ ਨਾ ਚੋ ਪੜਦਾ।
ਸੁੱਖ ਪੈ ਜੂ, ਜਿਵੇਂ ਹੁਣ ਜੋਤ ਦਾ ਸੁੱਖ ਪੈ ਗਿਆ ਧਾਰਾਂ ਚੋਣ ਦਾ, ਫਿਰ ਤੇਰਾ ਸੁੱਖ ਪੈ ਜੂ ਹਨਾ।
ਹੋਰ
ਹਲੇ ਤੂੰ ਪੜਦਾ, ਧਾਰ ਤੂੰ ਚੋਲਿਆ ਕਰੇਂਗੀ, ਧਾਰ ਤਾਂ ਕੋਈ ਚਪਰੀ ਨਹੀਂ ਹੈਗੀ।
ਧਾਰ ਤਾਂ ਜੀ ਮੈਂ ਚੋ ਲਾਨੀ ਆ ਧਾਰ ਤਾਂ। ਆ ਦੇਖੋ, ਆ ਆ ਇਹੀ ਕਰਨਾ ਹੈਗਾ।
ਤੇ ਮੈਂ ਸੰਨਾ ਧੋ ਕੇ ਆ ਬੈਠੀਆਂ ਨੇ ਮੌਜ ਨਾਲ ਆਪਣੀਆਂ, ਉਧਰ ਦੀਆਂ ਉਧਰ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ, ਕਾਲੀਆਂ ਕਾਲੀਆਂ ਨਿਕਲੀਆਂ ਪਈਆਂ ਨੇ।
ਦੇਖੋ ਕਾਲੀਆਂ ਕਾਲੀਆਂ, ਦੇਖੋ ਜੀ ਕਾਲੀ ਕਾਲੀ ਨਿਕਲੀ ਪਈ ਆ। ਇਹ ਬੀਬੀ ਕੀ ਆ, ਪ੍ਰਭੂ ਕੇ ਵਾਲੀ ਆ ਕਿ ਮੋਟੋ ਆ?
ਇਹ ਮੋਟੋ ਆ। ਹਾਂ
ਇਹ ਹੈਗੀ ਜੀ ਮੋਟੋ ਸਾਡੀ ਮੱਝ ਆ। ਤੁਹਾਨੂੰ ਪ੍ਰਭੂ ਕੇ ਵਾਲੀ ਮੱਝ ਵੀ ਮਿਲਾਣੇ ਅਸੀਂ, ਇਹਨਾਂ ਦਾ ਨਾਮ ਰੱਖ ਦਿਆਂਗੇ।
ਹਾਂ, ਅੱਡ ਅੱਡ ਨਾਂ ਧਰੇ ਹੋਏ ਨੇ।
ਉਹ ਤਾਇਆ ਜੀ ਦਾ ਨਾਮ ਆ ਪ੍ਰਭੂ ਕਾ, ਪ੍ਰਭੂ ਕੇ ਕਹਿ ਦਿੰਦੇ ਆ।
ਆਹ ਮੋਟੋ ਦੀ ਕੱਟੀ ਐ ਘਰ ਵਾਲੇ ਸੂਏ ਦੀ। ਇਹਦਾ ਹੈਗਾ ਇੱਕ ਮਹੀਨਾ ਨੂੰ ਆਪਾਂ ਵੇਚਾਂਗੇ, ਮਹੀਨੇ ਤੋਂ ਉੱਤੇ ਰਹਿ ਗਏ ਦਸ ਦਿਨ, ਪਤਾ ਨਹੀਂ ਪੰਜ ਦਿਨ।
ਇੱਕ ਮਹੀਨਾ
ਇਹਦਾ ਮੈਂ ਡੱਬਾ ਉਰੀ ਧਰ ਲਿਆ ਲਵੇ। ਆਹ ਦਵਾਈ ਵਾਲਾ
ਉਹ ਰੱਖੀ ਬੈਠੀ ਬੀਬੀ ਦਵਾਈ ਵਾਲਾ ਡੱਬਾ।
ਲੇਵੇ ਤੇ ਲਾ ਕੇ ਇਹਨੂੰ ਦਵਾਈ ਆਪਾਂ ਚਾਰਾਂਗੇ, ਫਿਰ ਚੰਗਾ ਲਾ ਲੂਗੀ।
ਹਾਏ ਜੀ, ਮੈਂ ਤਾਂ ਨਾ ਜ਼ੁਕਾਮ ਬਹੁਤ ਲੱਗਿਆ ਪਿਆਗਾ।
ਮੈਂ ਚੋਪੜ ਦਾਂਗੇ
ਦੇਖੋ ਜੀ ਕਿਉਂ ਮੰਗੂ ਚੋਪੜ ਦਾਂਗੇ।
ਐ ਲਾ, ਐ ਲਾ ਕੇ ਇਹਦੇ ਮੂੰਹ ਚ ਪਾ ਦਾਂਗੇ।
ਕਿਹਦੇ ਮੱਝ ਦੇ
ਫਿਰ ਲਓ ਵੀ
ਲੱਗੇ ਕੱਟੀ ਦੇ। ਓ ਖਾ ਗਈ ਬ੍ਰੇਕਫਾਸਟ।
ਚੱਕ,
ਮਤਲਬ ਮੰਮਾ ਜਿਵੇਂ ਹੱਥ ਨੇ ਰੋਟੀ ਲਾਉਂਦੀ ਆ ਨਾ, ਉਵੇਂ ਇੱਕ ਮੋਟੀ ਰੋਟੀ ਲਾ ਦਿੰਦੇ ਆ, ਜਿਵੇਂ ਆਟਾ ਬਚਦਾਗਾ ਮੋਟੀ ਰੋਟੀ ਲਾ ਦਿੰਦੇ ਆ, ਉਹ ਖਾਂਦੀ ਹੁੰਦੀ ਆ ਸਾਡੀ ਮੱਝ।
ਪਿਆਰ ਨਾਲ ਭਰਦੇ ਨੇ ਇਹ।
ਜਾਂ ਹਨਾ ਮਤਲਬ ਉਹ ਅਸੀਂ ਜਿੰਮੀ ਨੂੰ ਪਾ ਦਿੰਦੇ ਆ ਪਤਲੀ ਰੋਟੀ ਕਰਕੇ ਵੱਡੀ। ਤੇ ਇਹੀ ਸਾਡੇ ਕੁਛ ਕੁ ਵਿਚਾਰ ਨੇ ਜੀ।
ਲੈ ਕੱਖ ਮੂਹਰੇ ਕਰ ਦਿੰਦੇ ਆਪਾਂ, ਫਿਰ ਡੈਡੀ ਨਵੇਂ ਪਾਊਗਾ, ਫਿਰ ਇੱਥੇ
ਹੁਣ ਆਪਾਂ ਕੱਖ ਮੂਹਰੇ ਕਰ ਦਿੰਦੇ ਬਾਕੀ ਵੈਸੇ ਤਾਂ ਡੈਡੀ ਹਨਾ ਸੰਨੀ ਕਰਨਗੇ।
ਨਵੇਂ ਨਵੇਂ ਹੋਰ ਪਾ ਦੂਗਾ। ਇਹ ਨੀ ਆਪਣੇ ਕਾਰੋਬਾਰ।
ਚਾਰ ਕੱਢਿਆ ਪਿਆਗਾ ਤੇ ਬਸ ਆ ਕੇ ਡੈਡੀ ਸੰਨੀ ਕਰ ਦੇਣਗੇ। ਹੁਣ ਗਏ ਵੇ ਨੱਕੇ ਮੋੜਨ, ਜੱਟਾਂ ਦਾ ਹੀ ਕੰਮ ਹੁੰਦਾ ਜੀ ਹਨਾ। ਇਹ ਦੇਖੋ ਜੋਤ ਨੇ ਵੀਰੇ ਨੇ ਚਾਰ ਕੱਢ ਦਿੱਤਾਗਾ, ਜੋਤ ਵੀਰ ਜੀ ਨੇ। ਤੇ ਦੇਖੋ ਜੋਤ ਨਾ ਮਤਲਬ ਇੰਨਾ ਵਧੀਆ ਹੈਗਾ ਮੇਰਾ ਭਾਈ। ਦੇਖੋ ਜੀ ਜੋਤ ਨੇ ਇੱਥੋਂ ਇੱਥੋਂ ਕਰਦਾ ਸੀਗਾ, ਮੈਂ ਕਿਹਾ ਇੱਥੇ ਜਦੋਂ ਵੀ ਜਦੋਂ ਪਾਣੀ ਆ ਗਿਆ ਵੀ ਉਹ ਗਿੱਲਾ ਹੋ ਜਾਊਗਾ।
ਬਹੁਤ ਸੋਹਣਾ ਚਾਰ ਪੱਟਦਾ ਜੋਤ ਪ੍ਰੇਮ ਨਾਲ।
ਹੁਣ ਜੋਤ ਨੂੰ ਵੀਰੇ ਨੇ ਇੰਨੇ ਘੈਂਟ ਤਰੀਕੇ ਨਾਲ ਕੱਟਣਾ, ਇੱਥੋਂ ਵਿਚਾਲੋਂ ਖੁੱਡ ਹੋ ਕੀਤੀ ਸੀਗੀ। ਦੇਖੋ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਦੇਖੋ ਇੱਥੇ ਪੌੜੀ ਕਰਕੇ ਨਾ ਉਤਰਨ ਨੂੰ ਆਏ ਹੌਲੀ ਹੌਲੀ ਚਾਰ ਪੱਟ ਲਿਆ।
ਐ ਪੌੜੀ ਕਰ ਲਈ ਇਹਨੇ ਉਤਰਨ ਨੂੰ ਫਿਰ।
ਹੁਣ ਇੰਨਾ ਕਰ ਲਿਆ, ਕਹਿੰਦਾ ਚੱਲ ਜਦ ਮੀਂਹ ਆਊਗਾ ਢੱਕ ਕੇ ਕਹਿੰਦਾ ਤੇ ਮਿੱਟੀ ਪਾ ਦਿਆ ਕਰਾਂਗੇ, ਜਦੋਂ ਦਿਖੂਗਾ ਕਰੂਗਾ ਵੀ ਮੀਂਹ ਆ ਗਿਆ।
ਜਦੋਂ ਐ ਜੇ ਲੱਗੇ, ਹੁਣ ਤਾਂ ਮੀਂਹ ਨਹੀਂ ਆਇਆ। ਉਹਦੇ ਜਿੱਦਣ ਬਾਹਲਾ ਮੀਂਹ ਆਇਆ ਤੀ, ਉਧਰੋਂ ਇੱਧਰ ਵਾਢਾ ਲਾ ਲਿਆ, ਮੁੜ ਕੇ ਮੀਂਹ ਹੀ ਨਹੀਂ ਆਇਆ।
ਉਹ ਉੱਧਰ ਵੱਢ ਲਾਇਆ ਸੀਗਾ ਤੁਹਾਨੂੰ, ਫਿਰ ਬਾਲਟੀ ਨਾਲ ਕੱਢਿਆ ਮੈਂ ਤੇ ਜੋਤ ਨੇ ਪਾਣੀ ਵੀਰੇ ਨੇ।
ਹੋਰ ਇੱਕ ਮੀਂਹ ਪੈ ਜਾਏ ਤਾਂ ਹੁਣ ਚੰਗਾ ਹੀ ਹੈ, ਕੋਈ ਮਾੜਾ ਵੀ ਨਹੀਂ ਹੈਗਾ। ਦੇਖੋ ਇੱਧਰ ਲਾਤੀ ਮੈਂ ਤੇ ਨੀਤੂ ਨੇ ਬਾੜੀ ਖੇਡ ਜੀ ਕਰ ਲਈ।
ਆ ਹਾਂ,
ਜਦੋਂ ਹਰੀ ਹੋ ਗਈ ਦਿਖਾਇਆ ਕਰਾਂਗੇ ਤੁਹਾਨੂੰ। ਪੁੱਤ ਮੈਥੋਂ ਦੂਰ ਤੋੜਨ ਨਹੀਂ ਜਾਇਆ ਜਾਂਦਾ।
ਇਹ ਜੇ ਅਸੀਂ ਪਰਸੋਂ ਲਾਈ ਹੈਗੀ ਮੈਂ ਤੇ ਬੀਬੀ ਨੇ।
ਤੇ ਧਨੀਆ ਲਾਤਾ, ਪਾਲਕ ਲਾਤਾ, ਥੋੜੇ ਜਿਹੇ ਮੇਥੇ ਲਾਤੇ।
ਆ ਕੀ ਆਪਾਂ ਬੀਬੀ ਇੱਥੇ ਕੀ ਲਾਇਆ ਸੀਗਾ ਸੱਚ?
ਪਰ ਵੀ ਇੱਥੇ ਧਨੀਆ ਪਾਲਕ ਮੇਥੇ ਤੇ ਮੁੱਕੇ ਨਹੀਂ।
ਇੱਥੇ ਆਪਾਂ ਕੀ ਲਾਇਆ ਸੀਗਾ?
ਇੱਥੇ ਪਾਲਕ, ਇੱਧਰ ਧਨੀਆ,
ਹਾਂ ਇੱਥੇ ਆਪਾਂ ਪਾਲਕ ਲਾਇਆ ਸੀ, ਉੱਥੇ ਲਾਇਆ ਸੀ ਧਨੀਆ, ਇੱਥੇ ਵੀ ਪਾਲਕ।
ਇੱਥੇ ਥਾਈਂ ਤਾਂ ਲਾਤਾ, ਇਹ ਚ ਪਾਲਕ ਇੱਥੇ ਥਾਈਂ।
ਉਧਰ ਧਨੀਆ ਲਾਤਾ।
ਬੱਟ ਨੇ ਬੱਟ ਪਾਉਣੀ ਭੁੱਲ ਗਏ ਆਪਾਂ।
ਆਹ ਪਾਤੇ ਲਾਤੇ ਮੇਥੇ, ਫੇਰ ਆਪੀ ਗੇਤੇ ਹੋ ਜਾਣਗੇ।
ਆ ਦੇਖੋ ਜੀ ਮੇਥੇ।
ਆਹ ਦੇਖੀ ਗੁੱਡ ਤੇ ਆਹ ਦੇ ਚਾਰ ਪੰਜ ਪੇਡੇ ਪਰ ਵਾਲੇ ਖੜੇ ਨੇ, ਇਹ ਮਹਾ ਗੇਤਾ ਹੋ ਜੂ, ਇੱਕੋ ਖੜਾ ਪਾਲਕ ਹੈ।
ਆ ਕੀ ਆ ਬੀਬੀ ਉਹ ਗੋਲ ਗੋਲ ਜੇ? ਆ ਕੀ ਆ?
ਇਹ ਤਾਂ ਉਹੀ ਆ ਛਤਰੀ ਜੀ ਹੋ ਗਈ ਹੋ।
ਆ ਕੀ ਆ ਬੀਬੀ?
ਇਹ ਆ ਛਤਰੀ, ਅੱਜ ਕੱਲ ਹਰੀ ਹੋ ਜਾਂਦੀ ਆ ਇਹ ਛਤਰੀ।
ਛਤਰੀ ਦਿਖਾਇਓ। ਓ
ਜਿਹੜੀਆਂ ਖੁੰਬਾਂ ਹੁੰਦੀਆਂ ਨੇ ਉਹ ਤਾਂ ਹੁੰਦੀਆਂ ਨੇ ਚਿੱਟੀਆਂ, ਇਹਨੂੰ ਅਸੀਂ ਛਤਰੀ ਕਹਿੰਦੇ ਹੁੰਦੇ ਆ। ਹੋਰ ਪਤਾ ਨਹੀਂ ਮੇਰੀਆਂ ਧੀਆਂ ਕੀ ਕਹਿੰਦੇ ਹੋਣਗੀਆਂ ਇਹਨੂੰ।
ਬੀਬੀ ਗੱਲ ਸੁਣਿਓ, ਅਹ ਮੈਂ ਹੈ ਨਾ ਪਤਾ ਕੀ ਕੀਤਾ ਸੀਗਾ ਉਧਰ, ਮੈਂ ਗਮਲੇ 'ਚ ਵੀ ਲਾਇਆ ਸੀਗਾ।
ਹਾਂਜੀ
ਮੈਂ ਅੰਬ ਨੂੰ ਵਿਚਾਲੋਂ ਕੱਟ ਕੇ ਹੈ ਨਾ, ਧੋ ਕੇ ਸਮਾਰ ਕੇ ਅੰਬ ਨੂੰ ਉਹਦੇ 'ਚ ਦੱਬਤਾ ਸੀ ਗਮਲੇ 'ਚ ਆਪਣੇ 'ਚ, ਤੇ ਉਹ ਹੋ ਗਿਆ ਹਰਾ।
ਹਾਂ ਅੱਛਾ
ਜੋਤ ਨੇ ਪੱਟ ਕੇ ਪਤਾ ਨਹੀਂ ਕਿੱਥੇ ਲਾਤਾ ਬਾੜੀ 'ਚ ਬਾਹਰਲੇ।
ਹਾਂ ਹਾਂ ਪਤਾ ਨਹੀਂ ਉਧਰ ਹੀ ਲਾਇਆ ਖੇਤ ਕੰਨੀ, ਪਤਾ ਨਹੀਂ ਡੈਡੀ ਨੇ ਲਾਇਆ, ਪਤਾ ਨਹੀਂ ਜੋਤ ਨੇ।
ਬੀਬੀ ਜੋਤ ਨੇ ਲਾਇਆ, ਇੰਨਾ
ਗੁਠਲੀਆਂ ਬਹੁਤ ਸਾਰੀਆਂ ਹੋਈਆਂ ਪਈਆਂ ਇੱਥੇ, ਹੋਰ ਲਾਉਣੇ ਆ ਲਿਆ ਕੇ।
ਇੰਨਾ ਸੋਹਣਾ ਹੋਇਆ ਪਿਆ ਸੀਗਾ ਨਾ ਉਹ, ਮਤਲਬ ਬੀਬੀ ਮੇਰੇ ਹੱਥ ਦੀ ਚੀਜ਼ ਉਹਦੀ ਉਹ ਹੋ ਜਾਂਦੀ ਹਰੀ।
ਹਾਂ ਤੇਰਾ ਅੰਨ ਰਸੀ ਹੈ ਤੇ ਐਂ ਬਾੜ ਕਰਤੀ ਆਪਾਂ, ਰਾਤ ਨੂੰ ਝੋਟੀ ਖੁੱਲ ਜਾਂਦੀ ਆ ਕੱਟੀ ਕੁੱਟੀ ਜੀ ਕੋਈ
ਹਾਏ ਜੀ ਬੀਬੀ, ਪਹਿਲਾਂ ਜੀ ਤੁਹਾਨੂੰ ਗੱਲ ਦੱਸੀ, ਮਤਲਬ ਪਹਿਲਾਂ ਜਿਹੜੀ ਸਾਡੀ ਲੀਲੀ ਰਾਵੀ ਝੋਟੀ ਹੁੰਦੀ ਸੀ, ਮਤਲਬ ਉਹ ਇੱਥੇ ਖੜਦੀ ਹੁੰਦੀ ਸੀਗੀ ਜਦ ਪਹਿਲਾਂ ਸੂਣ ਤੋਂ ਪਹਿਲਾਂ, ਤੇ ਉਦੋਂ ਆਪਣੇ ਇੱਥੇ ਪਾਲਕ ਮੇਥੇ ਲਾਏ ਹੋਏ ਸੀਗੇ, ਖੁੱਲ ਗਏ ਸਾਰੇ ਪਾਲਕ ਮੇਥੇ ਖਾ ਗਈ ਰਾਤੋਂ ਰਾਤ।
ਜਮਾਂ ਹੀ ਰਗੜ ਦਿੰਦੀਆਂ ਨੇ, ਤਾਂ ਹੀ ਐ ਸੰਘਣੀ ਜੀ ਬਾੜ ਕਰੀ ਜਾਂਦੀ।
ਆ ਹੈ ਨਹੀਂ ਸੀਗੀ ਪਹਿਲਾਂ, ਮਤਲਬ ਐਵੇਂ ਆਪਾਂ ਡੰਡੇ ਡੁੰਡੇ ਲਾਤੇ, ਹੁਣ ਤਾਂ ਪੂਰੀ ਘੈਂਟ ਖੜਾਤੀ।
ਇੰਨੇ ਕੁ ਵੀਡੀਓ ਨੂੰ ਸਾਡੀ ਨੂੰ ਪ੍ਰਵਾਨ ਕਰਿਆ ਕਰੋ, ਲਿੰਕ ਸ਼ੇਅਰ ਜ਼ਰੂਰ ਕਰਿਆ ਕਰੋ ਪੁੱਤ।
ਹਾਂਜੀ।
ਅਜੋ ਮਿਲਦੇ ਆ ਤੁਹਾਨੂੰ ਦੂਜੀਆਂ ਮੱਝਾਂ ਕੋਲੇ ਜਾ ਕੇ।
ਓਏ ਆ ਛੱਡਾਂ ਤੈਨੂੰ। ਇਹ
ਤੇ ਕੋਈ ਇਹਨਾਂ ਦੀ ਸੇਵਾ ਦੀ ਕੱਟ ਨਹੀਂ। ਦੇਖੋ ਉਹ ਨਾਤੀਆਂ ਖੜੀ ਨਾਤੀ ਧੋਤੀ ਖੜੀ ਆ ਐਨ ਰੱਜੀ ਪੁੱਜੀ, ਪਤਾ ਨਹੀਂ ਕਿਉਂ ਨਹੀਂ ਦੁੱਧ ਦਿੰਦੀ ਹੈ, ਕਾਲੀਆਂ ਘੱਟ ਵਰਗੀਆਂ ਨਿਕਲੀਆਂ ਪਈਆਂ।
ਆਪਣੀ ਜੀ ਜਿਹੜੀ ਲੀਲੀ ਰਾਵੀ ਆ ਹਨਾ, ਲੀਲੀ ਓ ਲੀਲੀ
ਲੀਲੀ ਆ ਵੀ ਆ, ਇਹ ਵਿਚਾਰੀ ਦੀ ਧਾਰ ਕੱਢੜੀ ਅੱਗੇ ਨੂੰ ਤਾਂ ਪੋਲੀ ਹੋ ਗਈ ਧਾਰ।
ਓ
ਜਿਹੜੇ ਮੇਰੇ ਧੀਆਂ ਪੁੱਤਾਂ ਨੇ ਦੱਸਿਆ ਤੇ ਵੀ ਆਹ ਕੁਛ ਕਰੋ ਆਹ ਕੁਛ ਕਰੋ, ਉਹ ਸਾਰਾ ਕਰੀਆਂ ਨੇ, ਅੱਗੇ ਨੂੰ ਤਾਂ ਫਰਕ ਬਹੁਤ ਜ਼ਿਆਦਾ ਪੈ ਗਿਆ।
ਲੀਲੋ ਰੱਬ ਦੀ ਆਪਾਂ ਧਾਰ ਚੋਲੀ, ਮੈਨੂੰ ਲੀਲੋ ਰੱਬ ਕਹਿੰਦੀ ਆ।
ਤੇ ਹਾਂ ਹਾਂ ਇਹ ਬਾਅਦ ਚੰਪੜੀ ਵਾਲੀ ਹੋਈ ਆ ਕੇ ਮੰਗਦੀ ਆ ਚੀਜ਼ਾਂ, ਐ ਕਹੂਗੀ ਆ ਜਾਓ ਅਮਨ ਕੰਨੀ ਤੁਰਤੀ ਬਾਗੀ ਆ ਕੋਠੇ ਤੇ ਕੀੜੇ ਲਾਉਂਦੀ ਆ। ਤੇ ਇਹਨਾਂ ਨੇ ਹੂੰ ਕੀ ਦੋਸਾ ਕੱਪੜਾ ਲੀੜਾ ਹੁੰਦਾ ਹੀ ਜ਼ਿਆਦੇ ਆ।
ਉਹ ਮੰਮਾ ਕੱਪੜੇ ਲਾਈ ਜਾਂਦੇ ਆ,
ਇਹ ਆ ਆਪਣੀ ਹੈ ਕਿ ਗਾਂ ਦੀ ਬੈਰੀ ਅੱਛੀ, ਇਹ ਹੋ ਗਈ ਆਪਣੀ ਸਾਢੇ ਤਿੰਨ ਮਹੀਨਿਆਂ।
ਡਰਦੀ ਆ।
ਇਹਨੂੰ ਵੀ ਪਾਲਦੇ ਆ ਪਲੋਸਦੇ ਆ, ਵਧੀਆ ਬੱਚੀ ਇਹ ਵਧੀਆ।
ਓ ਇਹਨੇ ਜੀ ਇਹਨੇ ਜੀ ਮੇਰੇ ਟੱਕਰ ਮਾਰਿਆ ਕੱਲ
ਹਾਂ ਤੇ ਮਹਾਰਾਜ ਤੰਦਰੁਸਤੀ ਰੱਖੇ ਤਾਂ ਵਿਚਾਰੀ ਵਿੱਚ ਹੀ ਪਲ ਜੂਗੀ।
ਬੀਬੀ, ਇਹਨੇ ਮੇਰੇ ਟੱਕਰ ਮਾਰਿਆ ਕੱਲ ਵੱਛੀ ਨੰਦਰੀ ਨੇ ਮੇਰੇ।
ਸੱਚ। ਅੱਛਾ ਇਹ ਫਿਰ ਚੰਬਲ ਕੇ ਮਾਰਦੀ ਆ, ਪਰਾਂ ਰਿਹਾ ਕਰੋ, ਮੈਂ ਤਾਂ ਆਪੇ ਤੋਂ ਡਰਦੀ ਆ।
ਹੋਰ
ਤੇ ਕੱਲ ਤੇਰੀ ਮਾਂ ਨੇ ਬਣਾਈ ਜਦੋਂ ਇੱਧਰ ਬੰਨੀ, ਤੇਰੇ ਆਪਾਂ ਸਿੰਗ ਕਢਾਏ ਨਹੀਂ ਹਲੇ, ਹੁਣ ਤਰਸੇਮ ਨੂੰ ਕਿਹਾ ਕਢਾ ਦੇ ਫਿਰ ਵੱਡੀ ਹੋ ਜੂ।
ਜੀ ਮੇਰੀ ਮੰਮਾ ਦੇ ਵੀ ਇਹਨੇ ਟੱਕਰ ਮਾਰੀ ਢੂਹੀ ਚ ਇੰਨੀ ਭੈੜੀ, ਮੰਮਾ ਦੀ ਢੂਹੀ ਦੁਖਣ ਲਾਤੀ।
ਹਾਂ ਨਿਕਲੇ ਜੇ ਤਾਂ ਹੈ ਨਹੀਂ ਸਿੰਘ ਇਹਦੇ, ਤੇ ਕਢਾ ਦੂਗੀ, ਕਢਾਉਣ ਦਾ ਵਕਤ ਹੈ ਹੁਣ।
ਹੈਂ ਬੀਬੀ, ਆ ਨੇ ਬੱਸੀ ਨੇ ਮੇਰੀ ਮੰਮਾ ਦੇ ਢੂਹੀ ਤੇ ਨਾ ਉਹ ਮਾਰੀ।
ਅੱਛਾ।
ਮੂੰਹ ਮਾਰਿਆ, ਉਹਦੇ ਢੂਹੀ ਦੁਖਣ ਲੱਗ ਗਈ ਮੰਮਾ ਦੀ।
ਇਹ ਤਾਂ ਆਈਂ ਆ ਚੰਬਲੀ ਹੋਈ।
ਸਾਡੀ ਜੀ ਆਹ ਗਾਈ ਬਾਹਲੀ ਨਰਮਾ, ਬਾਹਲੀ ਨਰਮਾ ਵਿਚਾਰੀ, ਜਿੰਨੀ ਕਵੇ ਉਨੀ।
ਵਧੀਆ ਠੀਕ ਠਾਕ ਆ ਗਈ ਹੈਂ। ਕੁਛ ਨਹੀਂ ਕਹਿੰਦੀ ਇਹ, ਸੀਲ ਪਾਊਗਾ ਵਿਚਾਰੀ। ਮੁਸੀਬਤ ਬਾਹਲੀ ਵੱਡੀ ਆ ਗਈ ਸੀ ਕੁੱਤੇ ਤੇ, ਮਹਾਰਾਜ ਨੇ
ਤੇ ਆਪਾਂ ਇਹਦੀ ਧਾਰ ਵੀ ਬਹੁਤ ਸੋਹਣੀ ਚੋ ਲੈਂਦੇ ਆ। ਰੱਬ ਹਨਾ ਇੰਨੀ ਤੰਦਰੁਸਤੀ ਰੱਖੇ ਇਹਨੂੰ ਸਾਨੂੰ।
ਧਾਰ ਇਹਨੇ ਕੱਢਤਾ ਤੇ ਅੱਧੀ ਕਿਲੋ ਸਾਰਾ ਦੁੱਧ ਮੈਂ ਖਾਤੀ ਫਿਰ ਮੈਂ ਵਗ ਜਾ ਤੂੰ, ਮੈਂ ਬਥੇਰਾ ਸਿੱਖ ਲੇਂਗੀ।
ਮੈਂ ਤਾਂ ਜੀ ਅੱਜ ਵੀ ਇੱਕ ਥਾਣਾ ਚ ਹੋ ਗਈ ਸੀਗੀ।
ਬਥੇਰਾ ਸਿੱਖ ਲੇਂਗੀ ਤੂੰ, ਸਭ ਕੁਝ ਚੋਣ ਜਾਣਦੀ ਆ, ਹਲੇ ਨਿਆਣੀ ਆ ਪੁੱਤ, ਤੇਰੇ ਗਲ ਪੈ ਜੂ ਕੰਮ। ਇਹਨੂੰ ਦੇਖਾਂਗੇ ਦਸ ਮਿੰਟ।
ਜੀ ਬੀਬੀ ਜੀ, ਕੀ ਵਿਚਾਰ ਨੇ ਤੁਹਾਡੇ?
ਬੀਬੀ ਤਾਂ ਸਾਰੇ ਕੰਮ ਧੰਦੇ ਆਪਾਂ ਕਰੀ ਜਾਂਦੇ ਆ, ਸਾਰਾ ਪਰਿਵਾਰ ਹੀ। ਤਰਸੇਮ ਤੇ ਜੋਤ ਖੇਤ ਗਏ ਹੋਏ ਨੇ। ਜੋਤ ਨੇ ਬਾਲਟੀ ਮਰੂਦਾਂ ਦੀ ਭਰ ਲਈ ਤੀ, ਉਹ ਹੁਣ ਧੋ ਕੇ ਪਾਊਗਾ ਮੱਝਾਂ ਨੂੰ। ਤਰਸੇਮ ਨੱਕੇ ਲਾਉਣ ਗਿਆ ਹੋਇਆ, ਲਾਈਟ ਭੱਜ ਗਈ, ਹੁਣ ਥਾਂ ਥਾਂ ਹੀ ਬੰਦ ਕਰਨ ਗਿਆ ਹੋਇਆ। ਆਮਨ ਚੁੱਲ੍ਹੇ 'ਚ ਬੜੀ ਆ ਦਾਲ ਸਬਜ਼ੀ ਤੇ ਤੇ ਮੱਝ ਇੱਕ ਮਿਲੀ ਨਹੀਂ, ਸਾਨੂੰ ਦੱਸ ਹੀ ਦਿੱਤਾ, ਉਹਨੂੰ ਚੋਵਾਂਗੇ ਆਪਾਂ ਠਹਿਰ ਕੇ। ਤੇ ਕੰਮ ਧੰਦੇ ਆਪਣੇ ਹੋਈ ਜਾਂਦੇ ਨੇ ਪੁੱਤ। ਤੇ ਮੈਂ ਤਾਂ ਇਹੀ ਕਹੂੰਗੀ, ਵਾਹਿਗੁਰੂ ਸਭ ਨੂੰ ਤੰਦਰੁਸਤੀ ਰੱਖੇ, ਤਰੱਕੀ
ਤੇ ਜੀ ਮੇਰੇ ਵੀ ਹਜੇ ਬਹੁਤ ਕੰਮ ਪਏ ਨੇਗੇ।
ਤੇ ਨੀਤੂ ਵਿਚਾਰੀ ਠੀਕ ਆ, ਅੱਜ ਤੜਕੇ ਦਵਾਈ ਦਵਾ ਕੇ ਲਿਆਵਾਂਗੇ ਇਹਨੂੰ ਹੋਰ। ਇਹ ਤਾਂ ਦੁੱਖ ਸੁੱਖ ਤਾਂ ਦੋਵੇਂ ਭਾਈ ਨੇ ਬੰਦੇ ਤੇ ਆਉਂਦੇ ਰਹਿੰਦੇ ਨੇ।
ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ।